ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਆਪਣੇ ਹੋਸਟਲ ਦਾ ਟੂਰ ਕਰਵਾਵਾਂਗਾ। ਇਹ ਹੈ ਮੇਰਾ Pro loft hostel, ਜਿਹੜਾ ਮੈਂ ਬੁੱਕ ਕੀਤਾ ਸੀ ਸੈਂਟ ਪੀਟਰਸਬਰਗ ਰਸ਼ੀਆ ਦੇ ਵਿੱਚ। ਇੱਥੇ ਜਿਹੜੇ ਹੋਸਟਲ ਹੁੰਦੇ ਆ, ਉਹਨਾਂ ਦੇ ਇਸ ਤਰ੍ਹਾਂ ਬਾਹਰ ਲੌਕ ਬਣੇ ਹੁੰਦੇ ਆ, ਪੂਰਾ ਬੰਦ ਹੈ। ਇਹ ਸਾਹਮਣੇ ਇੱਕ ਸਕਰੀਨ ਲੱਗੀ ਹੋਈ ਹੈ, ਟੱਚ ਸਕਰੀਨ। ਇਹਦਾ ਤੁਹਾਨੂੰ ਪਿੰਨ ਕੋਡ ਦੱਸ ਦਿੰਦੇ ਆ, ਜਿਹਨੂੰ ਤੁਸੀਂ ਟੱਚ ਕਰਨਾ ਵਾ ਤੇ ਉਸ ਤੋਂ ਬਾਅਦ 'ਚ ਜਾਂ 6848# ਇਹਦਾ ਪਿੰਨ ਕੋਡ ਹੈ। ਮੈਂ ਟੱਚ ਕੀਤਾ, ਆਟੋਮੈਟਿਕਲੀ ਜਿਹੜਾ ਗੇਟ ਆ ਓਪਨ ਹੋ ਗਿਆ। ਇਸ ਤੋਂ ਬਾਅਦ 'ਚ ਆਪਾਂ ਅੰਦਰ ਚੱਲ ਜਾਂਦੇ ਹਾਂ। ਜੇ ਆਪਾਂ ਅੰਦਰਲੇ ਪਾਸੇ ਬਾਹਰ ਜਾਣਾ ਤੇ ਫਿਰ ਇੱਥੇ ਇੱਕ ਬਟਨ ਲੱਗਾ ਹੁੰਦਾ ਹੈ, ਇਹ ਸਾਹਮਣੇ ਲੱਗਾ ਹੋਇਆ। ਫਿਰ ਤੁਸੀਂ ਇਹ ਬਟਨ ਨੂੰ ਪ੍ਰੈਸ ਕਰੋਗੇ ਤੇ ਦਰਵਾਜ਼ਾ ਓਪਨ ਹੋ ਜਾਏਗਾ, ਤੁਸੀਂ ਬਾਹਰ ਜਾ ਸਕਦੇ ਹੋ। ਇਹ ਸਾਹਮਣੇ ਦਾ ਰਿਸੈਪਸ਼ਨ ਵਾਲਾ ਏਰੀਆ ਹੈ। ਬੜਾ ਹੋਸਟਲ ਜਿਹੜਾ ਵਾ ਬਹੁਤ ਹੀ ਨੀਟ ਐਂਡ ਕਲੀਨ ਹੈ, ਸੋਹਣਾ ਹੋਸਟਲ ਹੈ। ਬਟ ਇਹਦੀਆਂ ਕੰਧਾਂ ਤੇ ਛੱਤ ਤੋਂ ਥੋੜ੍ਹਾ ਜਿਹਾ ਇਹਨੂੰ ਟ੍ਰਡੀਸ਼ਨਲ ਲੁੱਕ ਦਿੱਤੀ ਗਈ ਹੈ, ਪੁਰਾਣਾ ਟਾਈਪ ਜਿਸ ਨੂੰ ਕਹਿ ਸਕਦੇ ਹੋ, ਉੱਦਾਂ ਦਾ ਇਹਨੂੰ ਬਣਾਇਆ ਗਿਆ। ਸਾਹਮਣੇ ਫਰਿੱਜ ਹੈਗਾ, ਤੁਸੀਂ ਕੁਛ ਵੀ ਲੈ ਕੇ ਖਾ ਸਕਦੇ ਹੋ, ਬਟ ਉਹਦੀ ਪੇਮੈਂਟ ਕਰਨੀ ਪਏਗੀ। ਇਸ ਸਾਈਡ 'ਤੇ ਹੋਸਟਲ 'ਚ ਰੂਮ ਵੀ ਹੈਗੇ ਆ, ਜਿਵੇਂ ਹੋਟਲ ਵਿੱਚ ਹੁੰਦੇ ਆ, ਤੁਸੀਂ ਉੱਦਾਂ ਰੂਮ ਲੈ ਕੇ ਵੀ ਰਹਿ ਸਕਦੇ ਹੋ। ਕਾਫੀ ਵੱਡਾ ਹੋਸਟਲ ਹੈ। ਇਹ ਲੋਬੀ ਏਰੀਆ ਵਾ, ਜਿੱਥੇ ਤੁਸੀਂ ਸੋਫੇ 'ਤੇ ਬਹਿ ਸਕਦੇ ਹੋ, ਗੱਲਾਂ ਬਾਤਾਂ ਕਰ ਸਕਦੇ ਹੋ। ਇੱਥੋਂ ਪੌੜੀਆਂ ਦੇ ਉੱਪਰ ਚੱਲ ਜਾਈਏ ਤੇ ਉੱਤੇ ਰੂਮ ਵੀ ਹੈਗੇ ਆ। ਇਹ ਸਾਰੇ ਬਾਥਰੂਮ ਹੈ, ਬੜੇ ਨੀਟ ਕਲੀਨ ਸਾਫ ਸੁਥਰੇ ਆ। ਇੱਕ ਸਾਈਡ ਤੇ ਟੋਇਲਟ ਆ, ਦੂਜੀ ਸਾਈਡ ਤੇ ਬਾਥ ਵਾਸਤੇ ਬਣੇ ਹੋਏ ਆ। ਥੱਲੇ ਆ ਜਾਈਏ ਤੇ ਥੱਲੇ ਆਉਣ ਦੇ ਸਾਹਮਣੇ ਆਹ 2 ਨੰਬਰ ਜਿਹੜਾ ਰੂਮ ਹੈ, ਉਹ ਮੇਰੇ ਕੋਲ ਸੀ। ਇਹਦੇ ਵਿੱਚ ਹੋਸਟਲ 'ਚ ਨਾਰਮਲੀ ਇਸ ਤਰ੍ਹਾਂ ਬੈੱਡ ਲੱਗੇ ਹੁੰਦੇ ਉੱਤੇ ਥੱਲੇ, ਤੇ ਇੱਕ ਬੈੱਡ ਸਾਡਾ ਸਾਹਮਣੇ ਜਿੱਥੇ ਆਪਾਂ ਰਹਿੰਦੇ ਹਾਂ। ਬਟ ਅੰਦਰ ਜਾ ਕੇ ਬੋਲਿਆ ਨਹੀਂ ਜਾਂਦਾ, ਇੱਥੇ ਬਿਲਕੁਲ ਸਾਇਲੈਂਟ ਰਹਿੰਦੇ ਸਾਰੇ ਲੋਕੀ। ਇਹ ਇਹਦਾ ਕਿਚਨ ਏਰੀਆ ਵਾ, ਜਿੱਥੇ ਤੁਸੀਂ ਖਾ ਪੀ ਸਕਦੇ ਹੋ ਆਪਣਾ ਖਾਣਾ ਲਿਆ ਕੇ। ਇੱਥੇ ਤੁਹਾਨੂੰ ਗ੍ਰੀਨ ਟੀ ਵੀ ਮਿਲ ਜਾਂਦੀ ਹੈ ਜਿਹੜੀ ਪਈ ਹੁੰਦੀ ਆ। ਇਹਨੂੰ ਤੁਸੀਂ ਗਰਮ ਪਾਣੀ ਦੇ ਵਿੱਚ ਪਾਓ, ਘੋਲੋ ਤੇ ਪੀਓ, ਇਹ ਫ੍ਰੀ ਹੁੰਦੀ ਹੈ। ਸਾਰੇ ਬਰਤਨ ਤੁਹਾਨੂੰ ਮਿਲ ਜਾਂਦੇ ਇੱਥੇ ਕਿਚਨ ਦੇ ਵਿੱਚ। ਇਹ ਰਾਤੀ ਮੈਂ ਆਪਣੇ ਵਾਸਤੇ ਖੁਦ ਲੈ ਕੇ ਆਇਆ ਸੀ ਸਾਰਾ ਆਪਣਾ ਸਮਾਨ ਖਾਣ ਪੀਣ ਵਾਸਤੇ। ਇਹਦੇ ਵਿੱਚ ਇਹ ਦੁੱਧ ਵਾਲੀ ਬੋਤਲ ਹੈ, ਦੁੱਧ ਲਿਆਂਦਾ ਹੋਇਆ। ਇਹ ਜਿਹੜੇ ਆ ਬ੍ਰੈਡ ਹੈ, ਇਹ ਕੁਛ ਬਿਸਕੁਟਸ ਆ, ਇਹ ਬਨਾਨਾ ਵਗੈਰਾ, ਮੇਵੇ ਮੂਵੇ ਇਹਦੇ ਵਿੱਚ, ਡਰਾਈ ਫਰੂਟ ਜਿਹਨੂੰ ਕਹਿ ਸਕਦੇ ਆ। ਇਹ ਓਟਸ ਲਿਆਂਦੇ ਹੋਏ ਆ। ਇਹ ਕੁਛ ਮਿੱਠੀਆਂ ਮੱਠੀਆਂ ਟਾਈਪ ਸੀ, ਬਟ ਕਾਫੀ ਟੇਸਟੀ ਸੀ। ਉਸ ਤੋਂ ਬਾਅਦ 'ਚ ਇਹ ਸੌਸ ਲਿਆਂਦੀ ਹੈ ਕਿ ਬ੍ਰੈਡ ਨੂੰ ਲਾ ਕੇ ਖਾਵਾਂਗੇ। ਇਹ ਖਜੂਰਾਂ ਵਾ ਅਤੇ ਕੇਲੇ ਅਤੇ ਸੇਬ। ਹੁਣ ਅੱਜ ਅਸੀਂ ਬਾਹਰੋਂ ਕੁਛ ਨਹੀਂ ਖਾਣਾ ਫੁੱਲ ਡੇ, ਸਾਰਾ ਖਾਣਾ ਆਪਣੇ ਕੋਲ ਹੈਗਾ ਤਿੰਨਾਂ ਟਾਈਮਾਂ ਦਾ, ਤੇ ਅਸੀਂ ਇੱਥੇ ਖੁਦ ਬਣਾ ਕੇ ਖਾਵਾਂਗੇ। ਇਹ ਜਿਹੜੇ ਸੀ ਮੈਂ ਇੰਡੀਆ ਤੋਂ ਲੈ ਕੇ ਆਇਆ ਸੀ ਸਮਾਨ, ਉਹ ਵੀ ਮੇਰਾ ਪਿਆ। ਚੌਕਸ ਲੈ ਕੇ ਆਇਆ ਸੀ। ਇਹ ਹਲਦੀਰਾਮ ਦਾ ਸੀ ਰਾਜਮਾ, ਰਾਜਮਾ ਬਣਾ ਕੇ ਖਾਵਾਂਗੇ ਆਪਾਂ। ਫਿਰ ਮੈਂ ਸੇਵੀਆਂ ਵੀ ਲੈ ਕੇ ਆਇਆ ਸੀ। ਆਹ ਜਿਹੜਾ ਜੈਲੋ ਵਾਲਾ ਡੱਬਾ ਹੈ ਵੀ ਘਰ ਦਾ ਹੀ ਆ, ਇਹਦੇ ਵਿੱਚ ਮੈਂ ਆਪਣੀਆਂ ਸੇਵੀਆਂ ਬਣਾ ਰੱਖੀਆਂ ਹੋਈਆਂ, ਉਹਨੂੰ ਵੀ ਆਪਾਂ ਦੁੱਧ 'ਚ ਬਣਾ ਕੇ ਖਾਵਾਂਗੇ।
ਫਿਲਹਾਲ ਇਹ ਸੀ ਮੇਰਾ ਹੋਸਟਲ ਤੇ ਇਹਦਾ ਟੂਰ। ਸਤਿ ਸ਼੍ਰੀ ਅਕਾਲ, ਮਿਲਾਂਗੇ ਹੁਣ ਅਗਲੇ ਵੀਡੀਓ 'ਚ ਨਵੀਂ ਜਾਣਕਾਰੀ ਨਾਲ।